Hello, welcome to my channel Life with Munna. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਮੈਂ ਤੁਹਾਨੂੰ ਇੱਕ ਨਵੀਂ ਰੈਸਪੀ ਦਿਖਾਉਂਗੀ, ਬਿਹਾਰੀ ਖਾਣਾ, ਜਿਹੜੇ ਯੂਪੀ ਦੇ ਵਿੱਚ ਲੋਕ ਖਾਣਾ ਖਾਂਦੇ ਆ, ਚੌਲ, ਦਾਲ, ਚੋਖਾ ਤੇ ਭੁਰਜੀ। ਅੱਜ ਮੈਂ ਇਸ ਤਰੀਕੇ ਦਾ ਖਾਣਾ ਬਣਾਉਂਗੀ ਆਪਣੀ ਫੈਮਿਲੀ ਵਾਸਤੇ ਲੰਚ। ਹੁਣ ਮੈਂ ਤੁਹਾਨੂੰ ਆਪਣੇ ਬਲੌਗਾਂ ਦੇ ਵਿੱਚ, ਹੁਣ ਫੈਸਟੀਵਲ ਸਟਾਰਟ ਹੋ ਚੁੱਕੇ ਆ ਕੈਨੇਡੀਅਨ, ਸੋ ਹੁਣ ਮੈਂ ਤੁਹਾਨੂੰ ਕੁਛ ਨਾ ਕੁਛ ਆਪਣਾ ਪੰਜਾਬੀ ਤੜਕਾ ਵੀ ਵਿੱਚ ਲਾ ਕੇ ਦਿਖਾਉਂਦੀ ਰਹੂੰਗੀ, ਕਿਉਂਕਿ ਕੁੱਕੀਆਂ, ਕੇਕ ਵਗੈਰਾ ਤਾਂ ਨਹੀਂ ਮੈਂ ਬਣਾਉਂਦੀ, ਨਾ ਮੈਨੂੰ ਸ਼ੌਕ ਆ ਇਹਨਾਂ ਦਾ ਖਾਣੇ ਦਾ, ਨਾ ਹੀ ਮੈਂ ਬਣਾਉਂਦੀ ਆ ਔਰ ਨਾ ਹੀ ਮੈਂ ਬਣਾਉਣੀਆਂ ਆ। ਸੋ ਮੈਂ ਫੂਡ ਵਿੱਚ ਬਹੁਤ ਐਕਸਪਰਟ ਹੈਗੀ ਆ। ਜਿਹੜਾ ਘਰ ਦਾ ਟ੍ਰੈਡੀਸ਼ਨਲ ਫੂਡ ਆ, ਉਹ ਮੈਂ ਤਰ੍ਹਾਂ ਤਰ੍ਹਾਂ ਦੇ ਫੂਡ ਬਣਾ ਲੈਂਦੀ ਹਾਂ। ਚਾਈਨੀਜ਼ ਬਣਾ ਲੈਂਦੀ ਹਾਂ, ਗਰੀਕ ਬਣਾ ਲੈਂਦੀ ਹਾਂ, ਸਾਰੇ ਹੀ ਬਣਾ ਲੈਂਦੀ ਹਾਂ ਮੈਂ ਫੂਡ। ਉਹ ਤੁਹਾਨੂੰ ਮੈਂ ਹੁਣ ਦਿਖਾਇਆ ਕਰੂੰਗੀ। ਸੋ ਅੱਜ ਮੇਰਾ ਜਿਹੜਾ ਹੈਗਾ ਆ, ਅੱਜ ਹੈਗੀ ਆ ਮੋਠਾਂ ਦੀ ਦਾਲ ਤੇ ਇੱਕ ਹੈਗੀ ਆ ਹਰਹਰ ਦੀ ਦਾਲ। ਸੋ ਮੈਂ ਮਾਹਾਂ ਦੀ ਦਾਲ ਵਿੱਚ ਨਹੀਂ ਪਾਉਣੀ, ਨਾ ਅੱਧੀ ਛੋਲਿਆਂ ਦੀ ਦਾਲ ਪਾਉਣੀ ਆ। ਮੈਂ ਸਿਰਫ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਕਰਕੇ ਅੱਜ ਬਣਾਉਂਗੀ। ਸੋ ਇੱਕ ਲੁੱਕ ਲਾਈਕ ਸਾਂਭਰ ਵਾਂਗਰ ਹੋਊਗਾ। ਸੋ ਸਾਂਭਰ ਵੀ ਮੈਂ ਕਦੀ ਬਣਾਇਆ ਨਹੀਂ, ਪਰ ਮੈਨੂੰ ਫੀਲਿੰਗ ਆਉਂਦੀ ਆ ਕਿ ਇਹ ਸਾਂਭਰ ਹੋਊਗਾ, ਕਿਉਂਕਿ ਆਪਾਂ ਜਦੋਂ ਡੋਸੇ ਖਾਣ ਜਾਂਦੇ ਹਾਂ ਤਾਂ ਆਪਾਂ ਫਿਰ ਦੇਖਦੇ ਹਾਂ ਨਾ, ਫਿਰ ਸਾਂਭਰ ਇੱਦਾਂ ਦਾ ਹੁੰਦਾ ਆ। ਸੋ ਇਹ ਮੈਂ ਦੋ ਚੀਜ਼ਾਂ ਦਾ ਕੰਬੀਨੇਸ਼ਨ ਬਣਾਉਂਗੀ ਤਾਂ ਤੁਹਾਨੂੰ ਮੈਂ ਨਾਲੋਂ ਨਾਲ ਸਾਰਾ ਦੱਸੂੰਗੀ। ਤੁਸੀਂ ਮੈਂ ਜੋ ਜੋ ਵਿੱਚ ਪਾਉਂਗੀ, ਉਹੀ ਪ੍ਰੋਪਰ ਮੈਂ ਤੁਹਾਨੂੰ ਦੱਸੂੰਗੀ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਿਓ। ਸੋ ਆਹ ਮੇਰਾ ਹੈਗਾ ਆ ਪਤੀਲਾ। ਸੋ ਸਟੀਲ ਦੇ ਪਤੀਲਿਆਂ ਦੇ ਵਿੱਚ ਹੀ ਮੈਂ ਜਿਹੜੇ ਆਪਣਾ ਘਰ ਦਾ ਸਮਾਨ ਬਣਾਉਂਦੀ ਹਾਂ ਖਾਣ ਪੀਣ ਦਾ। ਸੋ ਬਹੁਤ ਸਾਰੇ ਲੋਕੀ ਮੈਨੂੰ ਕਹਿ ਦਿੰਦੇ ਆ, ਭੈਣ ਜੀ ਤੁਹਾਡੇ ਪਤੀਲੇ ਕਾਲੇ ਨਹੀਂ ਹੁੰਦੇ, ਮੇਰੇ ਪਤੀਲੇ ਦੇਖੋ ਕਿੱਦਾਂ ਚਮਕਦੇ ਆ। ਸੋ ਥੋੜ੍ਹਾ ਜਿਹਾ ਮੈਂ ਆਪਣਾ ਹਾਰਡ ਵਰਕ ਕਰਦੀ ਹਾਂ ਇਹਨੂੰ ਕਲੀਨ ਕਰਨ ਵਾਸਤੇ। ਸੋ ਹੁਣ ਇਹਦੇ ਵਿੱਚ ਮੈਂ ਇੱਕ ਕੌਲੀ ਜਿਹੜੀ ਆ ਆਹ ਹਰਹਰ ਦੀ ਦਾਲ ਦੀ ਪਾਉਂਦੀ ਹਾਂ। ਸੋ ਇੱਕ ਕੌਲੀ ਮੈਂ ਇਹ 'ਚ ਮੋਠਾਂ ਦੇ ਦਾਲ ਦੀ ਪਾਉਂਦੀ ਹਾਂ। ਸੋ ਠੀਕ ਆ, ਇੰਨੇ ਹੀ ਬਹੁਤ ਆ, ਕਿਉਂਕਿ ਆਪਾਂ ਚਾਰ ਮੈਂਬਰ ਹੈਗੇ ਆ ਫੈਮਿਲੀ ਦੇ। ਸੋ ਜ਼ਿਆਦਾਤਰ ਅਸੀਂ ਸੂਪ ਵਾਂਗਰ ਇਹਨੂੰ ਪੀ ਲਈਦਾ ਆ। ਸੋ ਹੁਣ ਅਸੀਂ ਇਹਨੂੰ ਵਾਸ਼ ਕਰਦੇ ਹਾਂ। ਵਾਸ਼ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦੇ 'ਚ ਕਿੰਨਾ ਪਾਣੀ ਪੈਣਾ ਆ। ਪੂਰਾ ਤਾਂ ਨਹੀਂ ਪ੍ਰੋਪਰ ਦਿਸਦਾ, ਪਰ ਫਿਰ ਵੀ ਮਾੜਾ ਮੋਟਾ ਦਿਸਦਾ ਹੀ ਆ। ਸੋ ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਵਾਸ਼ ਕਰਾਂਗੇ। ਕੋਈ ਵੀ ਦਾਲ ਹੋਵੇ, ਸਬਜ਼ੀ ਹੋਵੇ, ਪਹਿਲਾਂ ਉਹਨੂੰ ਧੋਵੋ, ਧੋ ਕੇ ਚੰਗੀ ਤਰ੍ਹਾਂ ਉਹਨੂੰ, ਕਈ ਲੋਕੀ ਤਾਂ ਰਾਤ ਨੂੰ ਵੀ ਇਹਨੂੰ ਭੇਂ ਕੇ ਰੱਖ ਲੈਂਦੇ ਆ ਕਿ ਸਵੇਰ ਨੂੰ ਬਣਾਉਣਾ ਥੋੜ੍ਹਾ ਈਜ਼ੀ ਹੋ ਜਾਂਦਾ ਆ। ਸੋ ਇਸ ਤਰੀਕੇ ਨਾਲ ਇਹਨਾਂ ਦਾ ਚਿੱਤਰਾ ਮਿੱਤਰਾ ਜਿਹਾ ਕਲਰ ਹੋ ਜਾਣਾ ਆ, golden green golden green colour ਹੋ ਜਾਣੇ ਆ। ਸੋ ਮਜ਼ਾ ਆਊਗਾ। ਅੱਜ ਮੈਂ ਤੁਹਾਡੇ ਨਾਲ ਬਿਹਾਰੀ ਖਾਣਾ ਤੁਹਾਨੂੰ ਦਿਖਾਊਂਗੀ ਕਿਸ ਤਰੀਕੇ ਨਾਲ ਮੈਂ ਬਣਾਉਂਦੀ ਆ। ਮੈਂ ਬਚਪਨ ਤੋਂ ਇਹ ਖਾਣਾ ਖਾਂਦੀ ਆਈ ਆ।
ਕਿਉਂਕਿ ਮੇਰੇ ਮੋਮ ਡੈਡ ਜਿਹੜੇ ਸੀਗੇ ਉਹ ਪਟਨਾ ਸਾਹਿਬ ਵਿੱਚ ਰਹੇ ਆ ਜ਼ਿਆਦਾ। ਸੋ ਮੇਰੇ ਡੈਡ ਟਰੱਕ ਡਰਾਈਵਰ ਸੀਗੇ, ਤਾਂ ਫਿਰ ਉੱਥੇ ਤਾਂ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਬਿਹਾਰੀ ਖਾਣਾ ਹੀ ਚੌਲ ਬਣਦੇ ਆ। ਸੋ ਉਸ ਤਰੀਕੇ ਦੇ ਬਣਾਏ ਆ। ਸੋ ਜਦੋਂ ਸਾਡੇ ਪਿੰਡਾਂ ਦੇ ਵਿੱਚ ਵੀ ਆਪਣੇ ਜਿਹੜੇ ਬਿਹਾਰ ਤੋਂ ਭੈਣ ਭਰਾ ਕੰਮ ਕਰਨ ਆਉਂਦੇ ਹੁੰਦੇ ਸੀਗੇ, ਉਹ ਵੀ ਇਹ ਚੀਜ਼ਾਂ ਜ਼ਿਆਦਾ ਖਾਂਦੇ ਸੀ। ਗਰਮੀਆਂ ਨੂੰ ਅਸੀਂ ਬਣਾਉਂਦੇ ਸੀ। सो हमका तुमका भी हम लोग मार लेते हैं उनके साथ, because हमें हिंदी तभी बोलनी आती है जब हम <laughs> उनके साथ ऐसे बोलते हैं। सो इतना ज़्यादा पानी इसमें डाल सकते हैं। ਸੋ ਜੇ ਲੋੜ ਪੜੇਗੀ ਤਾਂ और भी डाल लेंगे। ਆ ਜਾਓ ਅਸੀਂ ਹੁਣ ਬਣਾਈ। ਸੋ ਦਾਲ ਨੂੰ ਮੈਂ ਉੱਪਰ ਰੱਖ ਦਿੱਤਾ ਆ। ਸੋ ਕਿਉਂਕਿ ਜਿਨ੍ਹਾਂ ਨੂੰ ਵੀ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ, ਉਹ ਲੂਣ ਜਿਹੜਾ ਆ ਬਹੁਤ ਘੱਟ ਖਾਊਗੇ। ਲਓ ਜੀ, ਹੁਣ ਜਿਹੜੀ ਦਾਲ ਦਾ ਪਾਣੀ ਪੂਰਾ ਸਾਰਾ ਕੁਝ ਪੈ ਗਿਆ। ਹੁਣ ਇਹਦੇ ਵਿੱਚ ਮੈਂ ਬਹੁਤ ਕੁਝ ਹੋਰ ਵੀ ਪਾਉਂਗੀ, ਜਿਹੜਾ ਤੁਹਾਨੂੰ ਮੈਂ ਦਿਖਾਉਂਦੀ ਆ ਮੈਂ ਕੀ ਕੀ ਇਹਦੇ ਵਿੱਚ ਪਾਉਂਦੀ ਆ। ਇਹ ਰੱਖਤਾ ਇੱਥੇ, ਇਹ ਲੂਣ ਰੱਖਤਾ ਇੱਥੇ। ਸੋ ਹੁਣ ਮੇਰੀ ਟੋਕਰੀ ਆ ਗਈ ਆ। ਇਸ ਟੋਕਰੀ ਦੇ ਵਿੱਚ ਮੈਂ ਹੁਣ ਅਦਰਕ ਰੱਖਿਆ ਆ। ਅਦਰਕ ਹਮੇਸ਼ਾ ਬਾਹਰ ਰਹਿੰਦਾ ਆ। ਵਿੱਚ ਇਹਦੇ ਮੇਰੇ ਘਰ ਦੇ ਲਸਣ ਆ ਤੇ ਇਹ ਗੰਢਾ ਆ। ਇਹ ਸਾਰਾ ਕੁਝ ਮੈਂ ਹੁਣ ਨਾਲ ਹੀ ਪਾ ਦੇਣਾ ਇਹਦੇ। ਇਹਨੂੰ ਮੈਂ ਸੈਪਰੇਟ ਨਹੀਂ ਪਾਉਣਾ ਕਿ ਬਾਅਦ ਵਿੱਚ ਇਹਨੂੰ ਭੁੰਨ ਕੇ ਨਹੀਂ ਪਾਉਣਾ, ਇੱਦਾਂ ਹੀ ਨਾਲ ਹੀ ਇਹਦੇ ਪਾ ਦੇਣਾ ਆ। ਹੁਣ ਮੈਂ ਤੁਹਾਨੂੰ ਛਿੱਲ ਕੇ ਕੱਟ ਕੇ ਫਿਰ ਮੈਂ ਦਿਖਾਉਂਦੀ ਆ। ਸੋ ਜਿਹੜੀ ਦਾਲ ਆ ਉਹ ਇਸ ਵੇਲੇ ਪੂਰੀ ਚੱਲ ਰਹੀ ਆ। ਦੇਖੋ ਇਸ ਤਰੀਕੇ ਦੇ ਨਾਲ ਦਾਲ ਦਾ ਆ ਆ ਰਿਹਾ ਆ ਟੈਕਸਚਰ ਕਹਿੰਦੇ ਹੁੰਦੇ ਆ। ਸੋ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਕੀ ਕੀ ਚੀਜ਼ਾਂ ਮੈਂ ਇਹਦੇ ਵਿੱਚ ਪਾਈਆਂ ਆ। ਉਹ ਉਹ ਉੱਧਰ ਨੂੰ ਘੁੰਮ ਗਿਆ ਇਹ ਮੇਰੇ। ਹੁਣ ਕੈਮਰੇ ਨੂੰ ਥੋੜ੍ਹਾ ਜਿਹਾ ਪਿੱਛੇ ਕਰ ਲਵਾਂ। ਸੋ ਇਸ ਤਰੀਕੇ ਦੇ ਨਾਲ ਇਹ ਘਰ ਦੇ ਜਿਹੜੇ ਮੇਰੇ ਲਸਣ ਆ, ਲਸਣਾਂ ਨੂੰ ਮੈਂ ਚੀਰੂੰਗੀ। ਮੈਂ ਇੰਨੀਆਂ ਜ਼ਿਆਦੀਆਂ ਬਰੀਕੀ ਬਰੂਕੀ ਵਾਲੀਆਂ ਚੀਜ਼ਾਂ ਨਹੀਂ ਤੋੜਦੀ, ਕੱਟਦੀ। ਮੈਂ ਬਸ ਜਿੱਦਾਂ ਵੀ ਮੈਨੂੰ ਚੰਗਾ ਲੱਗਦਾ ਹੁੰਦਾ ਮੈਂ ਉੱਦਾਂ ਕਰ ਦਿੰਦੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਘੁਲ ਜਾਂਦੀਆਂ ਆ ਵਿੱਚ। ਇੰਨਾ ਇਹਨਾਂ ਦੀਆਂ ਟੌਰ ਕੱਢਣ ਦੀ ਜ਼ਰੂਰਤ ਨਹੀਂ ਹੈਗੀ। ਸੋ ਸ਼ੈਫ ਦੀ ਤਰ੍ਹਾਂ ਮੈਂ ਕੰਮ ਕਰਦੀ ਹੁੰਦੀ ਹਮੇਸ਼ਾ। ਸਾਰੀਆਂ ਚੀਜ਼ਾਂ ਇਸ ਤਰੀਕੇ ਦੇ ਨਾਲ ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੀ ਆ। ਹੁਣ ਮੈਂ ਇਹਦੇ ਵਿੱਚ ਅਦਰਕ ਵੀ ਨਾਲ ਇੱਦਾਂ ਹੀ ਗ੍ਰਾਈਂਡ ਕਰ ਲੈਣਾ ਆ।
ਮੈਂ ਅਦਰਕ ਨੂੰ ਕਦੀ ਛਿੱਲ ਕੇ ਨਹੀਂ ਬਣਾਉਂਦੀ। ਜਦੋਂ ਮੇਰੇ ਘਰ 'ਚ ਅਦਰਕ ਆਉਂਦਾ ਆ, ਮੈਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਕੇ, ਸੁਕਾ ਕੇ ਬਾਹਰ ਰੱਖ ਦਿੰਦੀ ਹਾਂ ਅਤੇ ਇਸ ਤਰੀਕੇ ਦੇ ਨਾਲ ਹੀ ਇਹਨੂੰ ਇਹਦਾ ਕੁਤਰਾ ਕਰ ਲੈਂਦੀ ਹਾਂ। ਸੋ ਇਹ ਵੀ ਤੁਸੀਂ ਆਈਡੀਆ ਯੂਜ਼ ਕਰਕੇ ਦੇਖਿਓ, ਇਹਨਾਂ ਚੀਜ਼ਾਂ ਨੂੰ ਬਹੁਤਾ ਜ਼ਿਆਦਾ ਛਿੱਲ ਕੇ ਜਿੱਦਾਂ ਹੋਇਆ ਇਹਨਾਂ ਨੂੰ ਨਹੀਂ ਅਸੀਂ ਪਾਉਂਦੇ। ਸੋ ਆਹ ਦੇਖੋ, ਹੁਣ ਮੈਂ ਇਹਨੂੰ ਐਸੇ ਤਰੀਕੇ ਦੇ ਨਾਲ ਇਹਨੂੰ ਮੈਂ ਪਤੀਲੇ ਵਿੱਚ ਪਾ ਦੇਣਾ। ਹੋ ਗਿਆ। ਸੋ ਹੁਣ ਇਸ ਤੋਂ ਬਾਅਦ ਮੈਂ ਗੰਢਾ ਕੁਤਰੂੰਗੀ। ਅੱਖਾਂ ਕੌੜੀਆਂ ਹੋ ਗਈਆਂ। ਸੋ ਹੁਣ ਮੈਂ ਗੰਢਾ ਵੀ ਚੀਰ ਲਿਆ ਆ, ਵਨ ਐਂਡ ਹਾਫ ਗੰਢਾ ਚੀਰਿਆ। ਸੋ ਇਹ ਵੀ ਮੈਂ ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਪਾ ਦੇਣਾ ਆ। ਸੋ ਇਹ ਮੇਰਾ ਸਲੋ ਕੁੱਕਰ ਆ ਜਿਹਦੇ ਵਿੱਚ ਮੈਂ ਚੌਲ ਬਣਾਉਂਦੀ ਆ। ਸੋ ਇਹ ਥਰਟੀ ਫਾਈਵ ਮਿੰਟ ਲੱਗਦੇ ਆ ਚੌਲ ਬਣਨੇ ਨੂੰ, ਪਰ ਅਸੀਂ ਬਰਾਊਨ ਚੌਲ ਖਾਂਦੇ ਆ। ਸੋ ਮੈਂ ਥਰਟੀ ਫਾਈਵ ਦੇ ਵਿੱਚ ਵੀ ਪਰਫੈਕਟ ਬਣ ਜਾਂਦੇ, ਉੱਦਾਂ ਤਾਂ ਵੀਹ ਕੁ ਮਿੰਟ ਲੱਗਦੇ ਜੇ ਆਪਾਂ ਗੈਸ ਦੇ ਉੱਤੇ ਬਣਾਉਂਦੇ ਆ, ਪਰ ਇਹਦੇ ਵਿੱਚ ਬਹੁਤ ਹੌਲੀ ਹੌਲੀ ਔਰ ਇੱਕ ਇੱਕ ਚੌਲ ਜਿਹੜਾ ਇਹਦਾ ਵੱਖਰਾ ਹੋ ਜਾਂਦਾ ਆ। ਸੋ ਇੱਕ ਵੱਡਾ ਕੱਪ ਕੌਫੀ ਦਾ ਜਿਹੜਾ ਅਸੀਂ ਚੌਲਾਂ ਦਾ ਬਣਾਉਂਦੇ ਆ, ਕਿਉਂਕਿ ਅਸੀਂ ਵਨ ਟਾਈਮ ਚੌਲ ਖਾਂਦੇ ਆ। ਆਪਾਂ ਕਦੀ ਕਦੀ ਮਹੀਨੇ 'ਚ ਇੱਕ ਅੱਧੀ ਵਾਰੀ ਚੌਲ ਖਾਂਦੇ, ਜ਼ਿਆਦਾ ਚੌਲ ਨਹੀਂ ਖਾਂਦੇ। ਪਰ ਇਸ ਫੂਡ ਦੇ ਨਾਲ, ਇਹ ਜਿਹੜਾ ਫੂਡ ਬਿਹਾਰੀ ਫੂਡ ਹੈ, ਉਹ ਹੈ ਹੀ ਚੌਲਾਂ ਦੇ ਉੱਤੇ ਆਧਾਰ ਆ ਕਿ ਚੌਲਾਂ ਦੇ ਵਿੱਚ ਤੁਸੀਂ ਕੀ ਪਾ ਪਾ ਕੇ ਖਾਂਦੇ ਆ ਔਰ ਕਿਸ ਤਰੀਕੇ ਨਾਲ ਤੁਹਾਨੂੰ ਹਲਕਾ ਫੁਲਕਾ ਫੂਡ ਇਹ ਲੱਗਦਾ ਆ। ਸੋ ਇਹਨੂੰ ਹੁਣ ਫਿਰ ਮੈਂ ਇਹਦੇ ਵਿੱਚ ਜਿਹੜਾ ਰੱਖਣਾ ਆ, ਜਿਹਦੇ ਵਿੱਚ ਗਾਣਾ, ਇਸ ਤਰੀਕੇ ਨਾਲ ਇਹਦੇ 'ਚ ਪਾ ਦੇਣਾ। ਹੁਣ ਮੈਂ ਗਰਮ ਪਾਣੀ ਨਾਲ ਧੋ ਕੇ ਲਿਆਉਂਦੀ ਆ ਦੁਬਾਰਾ। ਸੋ ਦੋ ਕੱਪ ਇਹਦੇ ਵਿੱਚ ਮੈਂ ਧੋ ਕੇ ਪਾਣੀ ਦੇ ਪਾ ਦਿੱਤੇ ਆ। ਸੋ ਇਸ ਤੋਂ ਜ਼ਿਆਦਾ ਜੇ ਤੁਹਾਡਾ ਦਿਲ ਕਰਦਾ ਸਵਾ ਦੋ ਵੀ ਤੁਸੀਂ ਪਾ ਸਕਦੇ ਆ। ਇਸ ਤਰੀਕੇ ਨਾਲ ਇਹਦੇ ਵਿੱਚ ਇਹ ਰੱਖ ਦੇਣਾ ਆ। ਹੁਣ ਇਹਨੂੰ ਮੈਂ ਇਲੈਕਟ੍ਰਿਕ ਆ, ਇਹਨੂੰ ਹੁਣ ਮੈਂ ਇੱਥੇ ਲਾਉਂਦੀ ਆ। ਇਸ ਤਰੀਕੇ ਦੇ ਨਾਲ ਇਹ ਚੱਲਦਾ ਆ। ਫੋਰਟੀ ਫਾਈਵ ਆ, ਪਰ ਮੈਂ ਥਰਟੀ ਫਾਈਵ ਦੇ ਉੱਤੇ ਕਰੂੰਗੀ। ਹੁਣ ਇਹ ਥਰਟੀ ਫਾਈਵ ਦੇ ਉੱਤੇ ਕਰਤਾ। ਸੋ ਇਹਨੂੰ ਹੁਣ ਮੈਂ ਇਸ ਤਰੀਕੇ ਦੇ ਨਾਲ ਹੀ ਬੰਦ ਕਰਕੇ ਰੱਖ ਦੇਣਾ ਔਰ ਇਹ ਪੰਦਰਾਂ ਵੀਹ ਮਿੰਟ ਬਾਅਦ ਇਹਦੀ ਭਾਫ ਜਿਹੜੀ ਆ ਉੱਪਰ ਨੂੰ ਨਿਕਲਣ ਲੱਗ ਜਾਊਗੀ। ਇਹ ਦੋ ਤਾਂ ਮੇਰੇ ਜ਼ਾਇਕੇ ਰੈਡੀ ਹੋ ਚੁੱਕੇ ਆ, ਪੰਦਰਾਂ ਵੀਹ ਮਿੰਟ ਲੱਗਣੇ ਆ। ਸੋ ਦਾਲ ਜਿਹੜੀ ਇਸ ਵੇਲੇ ਪੂਰੀ ਫਰਾਟੇ ਮਾਰਦੀ ਆ। ਸੋ ਦੇਖੋ, ਇਹਦੇ ਉੱਤੇ ਮੈਂ ਇਹਦਾ ਢੱਕਣ ਰੱਖ ਦਿੰਦੀ ਆ।
ਇਹਦੇ ਉੱਤੇ ਇਹਦਾ ਢੱਕਣ ਅਸੀਂ ਰੱਖ ਦਿੱਤਾ ਆ। ਥੋੜ੍ਹਾ ਜਿਹਾ ਇਹਨੂੰ ਸਲੋ 'ਤੇ ਰੱਖਤਾ ਕਿਉਂਕਿ ਇਹਦਾ ਜਿਹੜਾ ਪਾਣੀ ਆ ਉਹ ਜ਼ਿਆਦਾ ਮੁੱਕੇ ਨਾ। ਜਿੰਨਾ ਜ਼ਿਆਦਾ ਸਲੋ ਹੀਟ 'ਤੇ ਬਣਾਉਂਗੇ, ਉਨੀ ਜ਼ਿਆਦਾ ਸਾਡੀ ਜਿਹੜੀ ਚੀਜ਼ ਆ ਉਹ ਸਵਾਦ ਬਣੂਗੀ। ਹੁਣ ਤੀਜਾ ਮੇਰਾ ਜਿਹੜਾ ਕੰਮ ਹੈਗਾ ਆ, ਉਹ ਹੈਗਾ ਆ ਚੋਖਾ ਬਣਾਉਣਾ ਆਲੂਆਂ ਦਾ। ਆਲੂਆਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਰੈਡੀ ਕਰਦੇ ਆ। ਸੋ ਮੈਂ ਸੋ ਆਲੂ ਵੀ ਉਬਲਣੇ ਰੱਖ ਦਿੱਤੇ ਆ। ਪੰਜ ਆਲੂ ਲਏ ਆ ਮੈਂ। ਸੋ ਤੁਸੀਂ ਆਪਣੀ ਫੈਮਿਲੀ ਦੇ ਦੇ ਹਿਸਾਬ ਨਾਲ ਆਲੂ ਰੱਖਿਓ। ਸੋ ਪੰਜ ਆਲੂ ਲਏ ਆ। ਸੋ ਆਲੂ ਜਿਹੜੇ ਆ ਉਬਲਣ ਰੱਖਤੇ ਆ। ਸੋ ਦਾਲ ਦੇਖੋ, ਹੁਣ ਦਾਲ ਦੇਖੋ ਪੂਰੀ ਫਰਾਟੇ ਮਾਰ ਰਹੀ ਆ। ਹੁਣ ਇਹਦੇ ਵਿੱਚ ਕੁਛ ਨਹੀਂ ਪਾਉਣਾ, ਦੇਖ ਲਓ, ਨਾ ਇਹਦੇ 'ਚ ਮੈਂ ਤੇਲ ਪਾਇਆ, ਨਾ ਘਿਓ ਪਾਇਆ, ਕੁਛ ਵੀ ਨਹੀਂ ਪਾਇਆ। ਬਸ ਇੱਦਾਂ ਹੀ ਇਹਨੂੰ ਹੋਣ ਦੇਣਾ ਹੈ ਲਾਈਟ ਹੀਟ ਦੇ ਉੱਤੇ। ਸੋ ਬਹੁਤ ਸੋਹਣੇ ਤਰੀਕੇ ਦੇ ਨਾਲ ਦਾਲ ਇਹ ਬਣ ਰਹੀ ਆ। ਆਲੂ ਰੱਖ ਹੋ ਗਏ ਆ। ਸੋ ਚੌਲ ਮੇਰੇ ਇੱਥੇ ਰੱਖ ਹੋ ਗਏ ਆ। ਤਿੰਨ ਜ਼ਾਇਕੇ ਰੈਡੀ ਹੋਣ ਲੱਗੇ ਆ। ਹੁਣ ਚੌਥਾ ਸ਼ੁਰੂ ਕਰਦੀ ਆ ਮੈਂ, ਉਹ ਵੀ ਤੁਹਾਨੂੰ ਦਿਖਾਉਂਦੀ ਆ ਮੈਂ ਕੀ ਬਣਾਉਣਾ ਹੈ। ਸੋ ਹੁਣ ਮੈਂ ਆਲੂ ਵਾਸ਼ ਕਰਕੇ ਲੈ ਆਂਦੇ ਆ, ਫਿਰ ਵੀ ਇੱਕ ਵਾਰ ਵਾਸ਼ ਕਰੂੰਗੀ ਇਸ ਤਰੀਕੇ ਨਾਲ। ਹੁਣ ਇਹਨਾਂ ਨੂੰ ਮੈਂ ਕਦੀ ਵੀ ਛਿੱਲਦੀ ਨਹੀਂ, ਭਾਵੇਂ ਜਿੱਦਾਂ ਦੇ ਵੀ ਮਾੜੀ ਹੋ ਮਰਜ਼ੀ ਹੋਣ। ਇਹਨਾਂ ਦੇ ਬਰੀਕ ਬਰੀਕ ਮੈਂ ਇੱਦਾਂ ਚਿਪਸ ਬਣਾ ਲੈਣੇ ਆ। ਇਸ ਤਰੀਕੇ ਨਾਲ ਤੁਸੀਂ ਇਹਨਾਂ ਦੇ ਚਿਪਸ ਬਣਾ ਸਕਦੇ ਆ। ਇਸ ਤਰੀਕੇ ਦੇ ਨਾਲ ਮੈਂ ਇਹ ਕੱਟ ਦਿੱਤੇ ਆ। ਧੋ ਕੇ ਫਿਰ ਇਹਨਾਂ ਨੂੰ ਫਰਾਈ ਕਰੂੰਗੀ। ਮੈਂ ਇਹਨਾਂ ਨੂੰ ਆਇਲ ਵਿੱਚ ਨਹੀਂ, ਥੋੜ੍ਹਾ ਜਿਹਾ ਉੱਦਾਂ ਆਇਲ ਪਾ ਕੇ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਵਿੱਚ ਆਇਲ ਦੇ ਦੇ ਜਿੱਦਾਂ ਭੁਰਜੀ ਬਣਾਈ ਦੀ ਆ, ਇਸ ਤਰੀਕੇ ਦੇ ਨਾਲ ਇਹਨਾਂ ਨੂੰ ਬਣਾਉਂਗੀ। ਇਹਨਾਂ ਦੇ ਵਿੱਚ ਕੁਛ ਨਹੀਂ ਪਾਉਣਾ, ਇਹਨਾਂ ਵਿੱਚ ਸਿਰਫ ਲੂਣ ਅਤੇ ਮਿਰਚਾਂ ਹੀ ਪੈਣੀਆਂ ਜਾਂ ਜੀਰਾ ਪਾ ਲਓ, that's it. ਸਿਰਫ ਇਹਨਾਂ ਨੂੰ ਕਰੰਚੀ ਕਰਨਾ ਆ, ਕਰੰਚੀ ਕਰਕੇ ਜਿਹੜੀ ਬਣੂਗੇ। ਸੋ ਭਾਂਡਿਆਂ ਦੀ ਸੇਵਾ ਹੁਣ ਮੈਂ ਕਰਦੀ ਹਾਂ। ਜਦੋਂ ਤੁਸੀਂ ਕਿਚਨ ਦੇ ਵਿੱਚ ਕੰਮ ਕਰਨ ਲੱਗਦੇ ਆ, ਤੁਹਾਡੇ ਭਾਂਡੇ ਬਹੁਤ ਜ਼ਿਆਦਾ ਹੋ ਜਾਂਦੇ ਆ। ਸੋ ਇਹ ਸੇਵਾ ਵੀ ਨਿਭਾਉਣੀ ਜ਼ਰੂਰੀ ਆ ਭਾਂਡਿਆਂ ਦੀ। ਸੋ ਮੈਂ ਕਿਹਾ ਬਾਅਦ ਵਿੱਚ ਫਿਰ ਮੈਂ ਸਾਰਾ ਸੈਟਅਪ ਕਰਕੇ, ਜਦੋਂ ਦਾਲ ਬਣ ਗਈ, ਚੋਖਾ ਬਣਾਉਣਾ ਵੀ ਤੁਹਾਨੂੰ ਦਿਖਾਉਂਗੀ ਕਿੱਦਾਂ ਮੈਂ ਚੋਖਾ ਬਣਾਉਂਦੀ ਆ। ਚੌਲ ਵੀ ਆਲਮੋਸਟ ਥਰਟੀਨ ਮਿੰਟ ਰਹਿੰਦੇ ਆ ਸਾਰੇ। ਸੋ ਜਿਹੜੇ ਚਿਪਸ ਬਣਾਉਣੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਕਿੱਦਾਂ ਮੈਂ ਚਿਪਸ ਬਣਾਉਂਦੀ ਆ। ਸੋ ਆਲਮੋਸਟ ਹੁਣ ਕੰਮ ਫਿਨਿਸ਼ ਹੋਣ ਵਾਲਾ ਹੋ ਗਿਆ। ਹੁਣ ਮੈਂ ਰੈਡੀ ਰੂਡੀ ਹੋ ਕੇ ਆ ਗਈ ਆ। ਆਹ ਸੂਟ ਮੈਂ ਉਹੀ ਆ ਜਿਹੜੇ ਮੈਂ ਉਸ ਦਿਨ ਵੇਅਰ ਹਾਊਸ ਦੇ ਵਿੱਚੋਂ ਜਾ ਕੇ ਬਾਏ ਕੀਤੇ ਸੀ। ਦੋ ਸੂਟ ਮੇਰੇ ਹੋਰ ਰਹਿੰਦੇ ਆ, ਤਿੰਨ ਤਿੰਨ ਸ਼ਰਟਾਂ ਹੋਰ ਰਹਿੰਦੀਆਂ ਬਣਾਉਣ ਨੂੰ। ਸੱਤ ਸੂਟ ਲੈ ਆਈ ਸੀਗੀ, ਸ਼ਰਟਾਂ ਲੈ ਕੇ ਆਈ ਸੀਗੀ। ਸਲਵਾਰਾਂ ਤਾਂ ਫਿਰ ਹੁੰਦੀਆਂ ਹੀ ਆ ਘਰਾਂ ਦੇ ਵਿੱਚ। ਸੋ ਇਸ ਕਰਕੇ ਨਵੇਂ ਨਵੇਂ ਸੂਟ ਮੈਂ ਪਾ ਲੈਂਦੀ ਹਾਂ, ਕਿਉਂਕਿ ਇਹੀ ਤਾਂ ਮੌਜ ਆ ਤੁਹਾਨੂੰ ਜਦੋਂ ਤੁਸੀਂ ਆਪ ਬਣਾ ਲੈਂਦੇ ਆ। ਆਪ ਬਣਾਉਣ ਵਾਲਿਆਂ ਨੂੰ ਮੌਜ ਆ। ਸਮ ਪੰਜਾਹ ਸੱਠ ਡਾਲਰ ਦੇਣੇ ਨਹੀਂ ਪੈਂਦੇ, ਲੇਕਿਨ ਮੈਂ ਪੰਜਾਹ ਸੱਠ ਡਾਲਰ ਮੈਂ ਲੈਂਦੀ ਹਾਂ।
ਜੇ ਕਿਸੇ ਨੇ ਵੀ ਸੂਟ ਬਣਾਉਣਾ ਹੋਵੇ, ਲਾਈਨਿੰਗ ਵਾਲੇ ਸੂਟ ਦਾ ਮੈਂ ਹੰਡਰਡ ਡਾਲਰ ਚਾਰਜ ਕਰਦੀ ਹਾਂ, ਤੁਸੀਂ ਮੈਨੂੰ ਦੇ ਸਕਦੇ ਆ। ਸਿੰਪਲ ਸੂਟ ਨਹੀਂ ਮੈਂ ਸੀਂਦੀ, ਉਹ ਉਹਦੇ ਟਾਈਮ ਉਨਾ ਹੀ ਲੱਗਦਾ ਆ, ਬਟ ਟਾਈਮ ਬਹੁਤ ਖਰਾਬ ਹੁੰਦਾ ਆ। ਸੋ ਇਹ ਹੋ ਗਿਆ ਹੁਣ ਮੇਰੇ ਭਾਂਡੇ ਰੈਡੀ। ਸੋ ਹੁਣ ਮੈਂ ਸਾਫ਼ ਕਰਕੇ, ਸੋ ਹੁਣ ਮੈਂ ਤੁਹਾਡੇ ਨਾਲ ਰੂਬਰੂ ਹੁੰਦੀ ਹਾਂ। ਅੱਜ ਅਸੀਂ ਜੂਸ ਬਣਾਇਆ ਸੀ, ਇਹਦੇ ਵਿੱਚ ਅਸੀਂ ਬਹੁਤ ਕੁਝ ਪਾਇਆ ਜੂਸ ਦੇ। ਇਹ ਇੱਕ ਐਪਲ ਪਾਇਆ, ਇੱਕ ਬਨਾਨਾ ਪਾਇਆ, ਇੱਕ ਔਰੰਜ ਪਾਇਆ, ਇੱਕ ਚੁਕੰਦਰ ਪਾਈ, ਇੱਕ ਐਲੋਵੀਰਾ ਦਾ ਪੂਰਾ ਜਿਹੜੀ ਆ ਉਹਦੀ ਲੀਫ ਜਿਹੀ ਉਹ ਸਾਰੀ ਪਾਈ ਐਲੋਵੀਰਾ ਦਾ। ਸੋ ਉਹ ਬਣਾ ਕੇ ਅਸੀਂ ਵਿੱਚ ਕਾਲਾ ਲੂਣ ਪਾਇਆ, ਵਿੱਚ ਇਹਦੇ ਕਾਲਾ ਲੂਣ ਪਾਇਆ, ਕਾਲੀ ਮਿਰਚ ਪਾਈ ਆ, ਬਹੁਤ ਸਵਾਦ ਬਣਿਆ। ਸੋ ਇਸ ਤਰੀਕੇ ਨਾਲ ਐਲੋਵੀਰਾ ਜਿਹੜਾ ਆ ਆਪਣੇ ਘਰ ਵਿੱਚ ਜ਼ਰੂਰ ਲਾਓ। ਸੋ ਉਹਨੂੰ ਕੱਟ ਕੇ ਉਹਨੂੰ ਇੱਦਾਂ ਸਬਜ਼ੀਆਂ ਵਿੱਚ ਪਾਓ। ਕਿਸੇ ਦਿਨ ਮੈਂ ਤੁਹਾਨੂੰ ਐਲੋਵੀਰਾ ਦੀ ਸਬਜ਼ੀ ਵੀ, ਮੇਥੀ ਵਾਲੀ ਸਬਜ਼ੀ ਬਣਾ ਕੇ ਦਿਖਾਊਂਗੀ। ਇਹ ਸਾਡੀ ਸਕਿਨ ਵਾਸਤੇ ਬਹੁਤ ਗਰੋਇੰਗ ਹੁੰਦੀ ਆ, ਕਿਉਂਕਿ ਮੈਂ ਕਦੀ ਵੀ ਮੇਕਅਪ ਨਹੀਂ ਕਰਦੀ, ਮੈਂ ਸਿੰਪਲ ਰਹਿੰਦੀ ਹਾਂ। ਸੋ ਇਸ ਦੇਖ ਲਓ, ਇੰਨੀ ਜ਼ਿਆਦਾ ਮੇਰੀ ਸਕਿਨ ਜਿਹੜੀ ਆ ਗਲੋ ਰਹਿੰਦੀ ਆ। ਮੈਂ ਤਾਂ ਕਦੀ ਫਾਊਂਡੇਸ਼ਨ ਵੀ ਨਹੀਂ ਲਾਉਂਦੀ। ਸੋ ਵਧੀਆ ਆ, ਜ਼ਿਆਦਾ ਮੈਂ ਰੋਜ਼ ਰਾਜ਼ ਲਾ ਲੈਂਦੀ ਹਾਂ, ਆਈ ਲਾਈਨਰ ਲਾ ਲੈਂਦੀ ਹਾਂ, ਸੋ ਬਾਕੀ ਕੁਛ ਨਹੀਂ ਲਾਉਂਦੀ। ਸੋ ਇਹਦੇ ਕਰਕੇ ਹੀ, ਕਿਉਂਕਿ ਅਸੀਂ ਜੂਸ ਵਗੈਰਾ ਪੀਂਦੇ ਹਾਂ, ਜ਼ਿਆਦਾ ਪਾਣੀ ਪੀਂਦੇ ਹਾਂ। ਸੋ ਤੁਸੀਂ ਵੀ ਇਸ ਤਰੀਕੇ ਨਾਲ ਹੀ ਬਣਾਇਆ ਕਰੋ। ਜਿੰਨੀਆਂ ਵੀ ਹਰੀਆਂ ਸਬਜ਼ੀਆਂ ਲਿਆ ਕੇ ਰੱਖ ਲਈਆਂ, ਨਿੰਬੂਆਂ ਦੇ ਪੱਤੇ ਪਾ ਤੇ, ਆਪਣੇ ਅਮਰੂਦਾਂ ਦੇ ਪੱਤੇ ਪਾ ਤੇ, ਜੇ ਐਪਲਾਂ ਦੇ ਉੱਤੇ ਕੋਈ ਪੱਤਾ ਹੁੰਦਾ ਉਹ ਰੱਖ ਲਿਆ, ਤੁਸੀਂ ਜੂਸ ਵਿੱਚ ਪਾ ਕੇ ਪੀ ਲਓ, ਬਹੁਤ ਵਧੀਆ ਚੀਜ਼ ਹੈਗੀ ਆ। ਸੋ ਹੁਣ ਮੈਂ ਤੁਹਾਨੂੰ ਸਾਰਾ ਸੈਟਅਪ ਕਰਕੇ ਦਿਖਾਉਂਦੀ ਹਾਂ ਕਿਸ ਤਰੀਕੇ ਨਾਲ। ਹੁਣ ਦਾਲ ਦੇਖਦੀ ਹਾਂ ਪਹਿਲਾਂ ਜਾ ਕੇ, ਤੁਸੀਂ ਵੀ ਆ ਜਾਓ। ਆਹ ਦੇਖੋ, ਹੁਣ ਵਿੱਚ ਮੈਂ ਇਹਦੇ ਹਰੀ ਮੇਥੀ ਪਾਉਂਗੀ। ਹਰੀ ਮੇਥੀ ਦਾ ਡੱਬਾ ਮੈਂ ਬਣਾਇਆ ਹੋਇਆ ਆ। ਆਹ ਦੇਖੋ, ਮੇਰੀ ਆਪਣੇ ਘਰ ਦੀ ਹਰੀ ਮੇਥੀ ਆ। ਸੋ ਇਹ ਮੈਂ ਜਦੋਂ ਵੀ ਕੋਈ ਮੈਨੂੰ ਇੱਦਾਂ ਹੁੰਦਾ ਆ, ਮੈਂ ਧਨੀਆ ਧੁਨੀਆ ਘੱਟ ਹੀ ਯੂਜ਼ ਕਰਦੀ ਹਾਂ। ਸੋ ਆਪਣੀਆਂ ਹਰੀਆਂ ਹਰੀਆਂ ਚੀਜ਼ਾਂ ਇਹ ਹੀ ਵਿੱਚ ਆਪਣੇ ਸਬਜ਼ੀਆਂ ਵਿੱਚ ਪਾ ਦਿੰਦੀ ਹਾਂ, ਮੈਨੂੰ ਚੰਗਾ ਲੱਗਦਾ ਆ। ਸੋ ਮੈਨੂੰ ਜ਼ਰੂਰਤ ਨਹੀਂ ਪੈਂਦੀ, ਮੈਂ ਸਾਰਾ ਸਾਲ ਆਪਣੀ ਘਰ ਦੀ ਹੀ ਹਰੀ ਮੇਥੀ ਯੂਜ਼ ਕਰਦੀ ਹਾਂ। ਸੋ ਇਹ ਤੁਸੀਂ ਵੀ ਆਪਣੇ ਘਰਾਂ ਵਿੱਚ ਮੇਥੀ ਬਣਾ ਕੇ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਰੱਖਿਆ ਕਰੋ ਔਰ ਯੂਜ਼ ਕਰਿਆ ਕਰੋ, ਤੁਹਾਨੂੰ ਫਿਰ ਬਾਹਰੋਂ ਲੈਣ ਜਾਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸੋ ਮੁੜ ਕੇ ਮਿਲਦੀ ਹਾਂ ਮੈਂ ਤੁਹਾਨੂੰ ਹੁਣੇ ਪਾ ਕੇ ਮੇਥੀ। ਬਾਏ। ਸੋ ਥੋੜ੍ਹੀ ਜਿਹੀ ਕਸਰ ਰਹਿ ਗਈ ਆ, ਹੁਣ ਛੇ ਮਿੰਟ ਰਹਿੰਦੇ ਆ ਚੌਲ ਬਣਨੇ ਨੂੰ। ਸੋ ਦਾਲ ਆਲਮੋਸਟ ਬਣ ਚੁੱਕੀ ਆ। ਮੈਂ ਥੋੜ੍ਹੀ ਜਿਹੀ ਚਾਹੁੰਦੀ ਹਾਂ ਕਿ ਗੜਕਾ ਹੋਰ ਲੱਗ ਜਾਵੇ, ਥੋੜ੍ਹਾ ਜਿਹਾ ਪਾਣੀ ਪਾਇਆ, ਥੋੜ੍ਹੀ ਜਿਹੀ ਮੈਂ ਚਾਹੁੰਦੀ ਹਾਂ ਕਿ ਇੰਨੀ ਜ਼ਿਆਦਾ ਗਾੜ੍ਹੀ ਵੀ ਨਾ ਹੋਵੇ। ਸੋ ਚੌਲਾਂ ਦਾ ਦੇਖੋ ਭਾਫਾਂ ਕਿੱਦਾਂ ਨਿਕਲ ਰਹੀਆਂ ਆ। ਇਸ ਤਰੀਕੇ ਦੇ ਨਾਲ ਜਿਹੜੇ ਆਲੂ ਆ ਉਹ ਹੁਣ ਹੋ ਚੁੱਕੇ ਆ। ਸੋ ਇਹਨਾਂ ਨੂੰ ਹੁਣ ਮੈਂ ਛਿੱਲਦੀ ਹਾਂ, ਛਿੱਲ ਕੇ ਸੋ ਗੰਢਾ ਵੀ ਰੈਡੀ ਆ।
ਇਸ ਤਰੀਕੇ ਨਾਲ ਥੋੜ੍ਹੇ ਜਿਹਾ ਮੈਂ ਪਹਿਲਾਂ ਇਹਨਾਂ ਨੂੰ ਠੰਡੇ ਕਰ ਲੈਂਦੀ ਹਾਂ, ਇਹ ਭਾਫ ਜਿਹੀ ਨਿਕਲ ਜਾਵੇ, ਫਿਰ ਹੱਥ ਸੜਦੇ ਰਹਿੰਦੇ ਆ। ਸੋ ਫਿਰ ਤੁਹਾਨੂੰ ਮੈਂ ਚੋਕੇ ਦਾ ਦੱਸਦੀ ਹਾਂ ਕਿਸ ਤਰੀਕੇ ਨਾਲ ਮੈਂ ਚੋਕਾ ਬਣਾਉਂਦੀ ਹਾਂ। ਸੋ ਆਲੂ ਰੈਡੀ ਹੋ ਚੁੱਕੇ ਆ, ਹੈ ਥੋੜ੍ਹੇ ਗਰਮ ਆ ਪਰ ਵਧੀਆ ਆ ਗਰਮ ਆ ਤਾਂ। ਸੋ ਇਹਨਾਂ ਨੂੰ ਮੈਂ ਇਸ ਤਰੀਕੇ ਨਾਲ ਮੈਸ਼ ਕਰੂੰਗੀ। ਸੋ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਮੈਸ਼ ਕਰ ਲਓ। ਜਿੰਨੇ ਜ਼ਿਆਦਾ ਵੀ ਇੰਨੇ ਜ਼ਿਆਦਾ ਵੀ ਤੁਹਾਨੂੰ ਇਹਨਾਂ ਨੂੰ ਕਰਨ ਦੀ ਲੋੜ ਨਹੀਂ, ਜੇ ਥੋੜ੍ਹੇ ਜੇ ਖੜ੍ਹੇ ਖੜ੍ਹੇ ਜਿਹੇ ਵੀ ਰਹਿਣਗੇ ਉਹ ਵੀ ਵਧੀਆ ਆ, ਚੰਗਾ ਲੱਗਦਾ ਆ ਚੋਕਾ ਬਣਿਆ। ਇਹਨਾਂ ਨੂੰ ਇੱਦਾਂ ਮੈਸ਼ ਕਰਕੇ ਇਹਨਾਂ ਦਾ ਜ਼ਿਆਦਾ ਮਲੀਆ ਮੇਟ ਨਾ ਕਰਿਓ, ਮਤਲਬ ਕਿ ਠੀਕ ਠੀਕ ਜਿੱਦਾਂ ਸੋਹਣੇ ਕਰੰਚੀ ਜਿਹੇ ਵੀ ਬਣ ਜਾਣ, ਬਸ ਇੰਨੇ ਕੁ ਬਹੁਤ ਆ। ਮੈਂ ਜ਼ਿਆਦਾ ਨਹੀਂ ਕਰਦੀ, ਇੰਨੇ ਕੁ ਹੀ ਰੱਖਦੀ ਹਾਂ। ਕਿੰਨਾ ਸੋਹਣਾ ਦੇਖੋ ਬਣਿਆ ਆਹ, ਵਾਹ! ਕੈਮਰਾ ਡਿੱਗ ਪਿਆ ਆਲੂਆਂ ਦੇ ਵਿੱਚ, ਬਚ ਗਿਆ ਕੈ ਕੈਮਰਾ। ਸਬਜ਼ੀ ਸੁਬਜੀ ਜਾਂ ਪਾਣੀ ਨਹੀਂ ਕੋਲ ਪਿਆ, ਉੱਤੇ ਨਹੀਂ ਡਿੱਗ ਗਿਆ ਹੈਗਾ। ਸੋ ਹੁਣ ਮੈਂ ਦੇਖਦੀ ਹਾਂ ਦਾਲ। ਸੋ ਦਾਲ ਆਲਮੋਸਟ ਬਣ ਹੀ ਗਈ ਆ। ਸੋ ਦਾਲ ਨੂੰ ਮੈਂ ਹੁਣ ਉੱਤੋਂ ਢੱਕ ਦਿੰਦੀ ਹਾਂ। ਦਾਲ ਬਹੁਤ ਸੋਹਣੀ ਬਣ ਗਈ ਆ। ਦਾਲ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹਨੂੰ ਹੁਣ ਮੈਂ ਕਰ ਦਿੰਦੀ ਹਾਂ ਬੰਦ। ਲੰਬੇ ਲੰਬੇ, ਜਿੰਨੇ ਜ਼ਿਆਦਾ ਲੰਬੇ ਲੰਬੇ ਕਰੰਚੀ ਜਿਹੇ ਹੋਣਗੇ ਉਨੇ ਵਧੀਆ ਹੋਣਗੇ। ਮੇਰੇ ਹੱਥਾਂ 'ਤੇ ਬਹੁਤ ਜ਼ਿਆਦੀਆਂ ਸੱਟਾਂ ਵੱਜਦੀਆਂ ਰਹਿੰਦੀਆਂ ਆ। ਕੱਲ੍ਹ ਮੈਂ ਆਪਣਾ ਸੂਟ ਸੀਂਦੀ ਸੀ, ਆ ਮਸ਼ੀਨ ਦੀ ਜਿਹੜੀ ਸੂਈ ਸੀ ਉਹਦੇ ਵਿੱਚ ਲੰਘਾ ਤੀ, ਜ਼ੋਰ ਨਾਲ ਹੱਥ ਖਿੱਚ ਲਿਆ। ਸੋ ਹੁਣ ਥੋੜ੍ਹਾ ਆਰਾਮ ਆ ਗਿਆ ਇਹਨੂੰ ਵੀ। ਸੋ ਜਿੰਨੇ ਪੁੱਠੇ ਸਿੱਧੇ ਕੰਮ ਆ ਮੈਂ ਕਰਦੀ ਹਾਂ, ਪਰ ਫਿਰ ਮੈਂ ਕੇਅਰ ਵੀ ਨਹੀਂ ਕਰਦੀ ਕੀ ਹੁੰਦਾ ਆ ਕੀ ਨਹੀਂ ਹੁੰਦਾ। ਹੁਣ ਮੈਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਸਰ੍ਹੋਂ ਦਾ ਤੇਲ ਨੂੰ ਅਸੀਂ ਗਰਮ ਕਰਾਂਗੇ ਚੋਕੇ ਵਿੱਚ ਪਾਉਣ ਵਾਸਤੇ। ਇੰਨਾ ਕੁ ਤਾਂ ਪਾਉਂਗੀ, ਸੋਹਣਾ ਲੱਗਦਾ ਆ, ਟੇਸਟ ਆਉਂਦਾ ਆ। ਇਹਨੂੰ ਮੈਂ ਹੁਣ ਲਾਈਟ ਹੀਟ ਦੇ ਉੱਤੇ ਤੇਲ ਨੂੰ ਰੱਖ ਦਿੰਦੀ ਹਾਂ ਇਸ ਤਰੀਕੇ ਨਾਲ ਲਾਈਟ ਹੀਟ ਦੇ ਉੱਤੇ। ਸੋ ਇਹਦੇ ਵਿੱਚ ਮੈਂ ਹੁਣ ਪਾਉਂਗੀ, ਜੇ ਤੁਸੀਂ ਖੜ੍ਹਾ ਜੀਰਾ ਪਾਉਣਾ ਆ ਖੜ੍ਹਾ ਜੀਰਾ ਵੀ ਪਾ ਸਕਦੇ ਆ, ਜੇ ਮਸਾਲਾ ਦੂਸਰਾ ਪਾਉਣਾ ਆ ਜਿੱਦਾਂ ਪੀਸਿਆ ਹੋਇਆ ਪੀਸਿਆ ਹੋਇਆ ਵੀ ਪਾ ਸਕਦੇ ਆ। ਇਸ ਤਰੀਕੇ ਦੇ ਨਾਲ ਤੁਸੀਂ ਇਹਦੇ ਵਿੱਚ ਸਾਰੀਆਂ ਚੀਜ਼ਾਂ, ਕੈਮਰਾ ਥੋੜ੍ਹਾ ਜਿਹਾ ਦੂਰ ਕਰ ਲੈਂਦੀ ਹਾਂ ਕਿ ਇਹ ਦੇਖੋ ਆਲੂਆਂ ਦੇ ਵਿੱਚ ਤੁਸੀਂ ਹੁਣ ਇੱਦਾਂ ਗੰਢੇ ਪਾ ਦੇਣੇ ਆ। ਜੇ ਤੁਹਾਡਾ ਦਿਲ ਕਰਦਾ ਤੁਸੀਂ ਟਮਾਟਰ ਵੀ ਪਾ ਸਕਦੇ ਆ, ਪਰ ਚੋਕਾ ਹਮੇਸ਼ਾ ਗੰਢਿਆਂ ਦੇ ਨਾਲ ਹੀ ਹੁੰਦਾ ਆ।
ਇਹਦੇ ਵਿੱਚ ਅਸੀਂ ਪਾਵਾਂਗੇ ਹਰੀ ਮਿਰਚ, ਥੋੜ੍ਹਾ ਸਵਾਦੀ ਜਿਹਾ ਵੀ ਬਣੇ, ਕਰਾਰਾ ਜਿਹਾ। ਇਹਦੇ ਵਿੱਚ ਪਾਵਾਂਗੇ ਲੋੜ ਮੁਤਾਬਕ ਲੂਣ, ਜ਼ਰੂਰੀ ਨਹੀਂ ਕਿ ਤੁਸੀਂ ਲੂਣ ਪਾਉਣਾ, because ਅਸੀਂ ਬਹੁਤ ਘੱਟ ਲੂਣ ਪਾਉਂਦੇ ਆ। ਇਹਦੇ ਵਿੱਚ ਅਸੀਂ ਧਨੀਏ ਦਾ ਮਸਾਲਾ ਪਾਉਂਗੀ। ਆਹ ਦੇਖੋ, ਬਾਕੀ ਇਹਦੇ 'ਚ ਸਾਰੀਆਂ ਚੀਜ਼ਾਂ ਪੈ ਗਈਆਂ ਆ। ਸੋ ਹੁਣ ਅਸੀਂ ਇਹਨੂੰ ਚਾਹੁੰਦੀ ਹਾਂ ਮੈਂ ਜਿੰਨਾ ਚਿਰ ਉਹ ਤੇਲ ਆ ਜਾਵੇ ਗਰਮ ਹੋ ਕੇ, ਸੋ ਫਿਰ ਉਹ ਤੇਲ ਜਿਹੜਾ ਆ ਇਹਦੇ ਵਿੱਚ ਅਸੀਂ ਪਾਵਾਂਗੇ। ਤੇਲ ਨੂੰ ਪੂਰਾ ਪੂਰੇ ਤਰੀਕੇ ਦੇ ਨਾਲ ਤੇਲ ਨੂੰ ਕਰ ਲੈਣਾ ਆ, ਜਿੱਦਾਂ ਤੇਲ ਇੱਦਾਂ ਨਹੀਂ ਹੋਣਾ, ਕੱਚਾ ਨਹੀਂ ਤੇਲ, ਤੇਲ ਦੀ ਸਮੈਲ ਕੱਚੀ ਨਹੀਂ ਆਉਣੀ ਚਾਹੀਦੀ, ਤੇਲ ਹਮੇਸ਼ਾ ਬਣਿਆ ਹੋਣਾ ਚਾਹੀਦਾ, ਫਿਰ ਹੀ ਸਵਾਦ ਲੱਗਦਾ ਆ। ਸੋ ਉਹ ਵੀ ਮੈਂ ਤੁਹਾਨੂੰ ਦਿਖਾਉਂਦੀ ਆ। ਸੋ ਇਹ ਇਕੱਲੀ ਮੈਂ ਆ, ਕੈਮਰੇ ਦੇ ਨਾਲ ਮੈਨੂੰ ਸਾਰਾ ਕੁਝ ਕਰਨਾ ਪੈਂਦਾ, ਕੈਮਰਾ ਡਿੱਗ ਜਾਂਦਾ ਆ। ਸੋ ਜਦ ਤੱਕ ਮੈਂ ਇਹਨੂੰ ਕਰਦੀ ਆ, ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਮੇਥੀ ਵੀ ਪਾ ਦਿੰਦੀ ਆ, ਕਿਉਂਕਿ ਫਿਰ ਧਨੀਏ ਦੀ ਲੋੜ ਨਹੀਂ ਪੈਂਦੀ। ਇਹ ਦੇਖੋ, ਧਨੀਆ ਮੇਰਾ ਮੁੱਕ ਗਿਆ ਆ, ਸੋ ਇਸ ਕਰਕੇ ਮੈਂ ਜ਼ਿਆਦਾ ਤੋਂ ਜ਼ਿਆਦਾ ਮੇਥੀ ਦਾ ਹੀ ਇਸਤੇਮਾਲ ਕਰਦੀ ਹਾਂ। ਮੇਥੀ ਜਿਹੜੀ ਆ ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਆ, ਸੋ ਜ਼ਿਆਦਾ ਤੋਂ ਜ਼ਿਆਦਾ ਘਰ ਵਿੱਚ ਮੇਥੀ ਦਾ ਇਸਤੇਮਾਲ ਕਰਿਆ ਕਰੋ। ਸੋ ਧਨੀਆ ਘੱਟ ਯੂਜ਼ ਕਰਿਆ ਕਰੋ, ਜ਼ਿਆਦਾ ਮੇਥੀ ਯੂਜ਼ ਕਰਿਆ ਕਰੋ। ਸੋ ਆਲਮੋਸਟ ਹੁਣ ਜਿਹੜਾ ਆਇਲ ਆ ਉਹ ਗਰਮ ਹੋ ਚੁੱਕਾ ਆ। ਚਿਮਟੇ ਮੇਰੇ ਦੋਨੇ ਗਵਾਚ ਗਏ ਆ। ਸੋ ਪਹਿਲਾਂ ਮੈਂ ਇੱਥੇ ਰੱਖਦੀ ਹਾਂ ਆਰਾਮ ਦੇ ਨਾਲ ਆਇਲ ਨੂੰ, ਫਿਰ ਆਇਲ ਨੂੰ ਮੈਂ ਦੇਖੋ ਪਾਉਂਦੀ ਹਾਂ, ਕਿੰਨਾ ਵਧੀਆ ਲੱਗੂਗਾ। ਵਾਹ! ਇਸ ਤਰੀਕੇ ਦੇ ਨਾਲ ਇਹ ਜਿਹੜਾ ਚੋਖਾ ਆ ਬਣਾਇਆ ਜਾਂਦਾ ਆ। ਮੋਸਟਲੀ ਇਹਨੂੰ ਹੱਥ ਦੇ ਨਾਲ ਹੀ ਕੀਤਾ ਜਾਂਦਾ, ਪਰ ਆਇਲ ਬਹੁਤ ਗਰਮ ਆ, ਮੈਂ ਨਹੀਂ ਕਰੂੰਗੀ। ਸੋ ਇਹ ਦੇਖੋ ਹੁਣ ਚੋਖਾ ਇਸ ਤਰੀਕੇ ਦੇ ਨਾਲ ਚੋਖਾ ਬਣ ਗਿਆ। ਕੁਛ ਨਹੀਂ ਮੈਂ ਇਹਦੇ ਵਿੱਚ ਪਾਇਆ, ਪੰਜ ਆਲੂ ਲਏ, ਇੱਕ ਗੰਢਾ ਲਿਆ, ਉਹਨੂੰ ਲੰਬਾ ਲੰਬਾ ਚੀਰ ਕੇ ਇਹਦੇ 'ਚ ਮੈਂ ਸੁੱਕਾ ਧਨੀਆ ਪਾਤਾ, ਲੂਣ ਪਾਤਾ, that's it. ਅਤੇ ਜਿਹੜਾ ਮਸਟਰਡ ਆਇਲ ਆ, ਜਿਹੜਾ ਆਇਲ ਆ ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਕਿ ਉਹ ਇਹਦੇ ਵਿੱਚੋਂ ਤੁਹਾਨੂੰ ਬੋ ਨਾ ਆਵੇ, ਇਹ ਮੈਂ ਜਿਹੜਾ ਸਰ੍ਹੋਂ ਦਾ ਤੇਲ ਆ, ਇਸ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਮੈਂ ਰੱਖ ਦਿੱਤਾ ਆ। ਸੋ ਇਹ ਦੇਖੋ ਹੁਣ ਕਿੰਨਾ ਪਿਆਰਾ ਬਣ ਗਿਆ ਆ ਬਿਹਾਰੀ ਖਾਣਾ। ਦੇਖੋ ਮੈਂ ਕਿੰਨਾ ਜ਼ਿਆਦਾ ਆਪਣਾ ਜਿਹੜੀ ਮੇਥੀ ਆ ਉਹਨੂੰ ਯੂਜ਼ ਕਰਦੀ ਹਾਂ। ਮੈਂ ਮੇਥੀ ਨੂੰ ਹੀ ਜ਼ਿਆਦਾ ਯੂਜ਼ ਕਰਦੀ ਹਾਂ, ਚਾਹੇ ਗਰਮੀਆਂ, ਚਾਹੇ ਸਰਦੀਆਂ, ਚਾਹੇ ਬਰਸਾਤਾਂ, ਕਿਉਂਕਿ ਮੈਂ ਮੇਥੀ ਦੇ ਪੈਕਟ ਭਰ ਭਰ ਕੇ ਰੱਖ ਲੈਂਦੀ ਹਾਂ। ਸੋ ਮੇਥੀ ਹੀ ਘਰ ਦੀ ਹਰ ਚੀਜ਼ ਦੇ ਵਿੱਚ ਮੇਥੀ ਪਾਉਂਦੀ ਹਾਂ। ਹੁਣ ਮੈਂ ਤੁਹਾਨੂੰ ਸੁੱਕੇ ਜਿਹੜੇ ਆ ਮੈਂ ਬਣਾਉਣੇ ਆ ਚਿਪਸ, ਉਹ ਦਿਖਾਉਂਦੀ ਹਾਂ, ਉਹ ਬਣਾਉਂਦੇ ਅਸੀਂ ਰਲ ਕੇ। ਚਲੋ ਤੇ ਕਿਉਂਕਿ ਇਹ ਜਿਹੜਾ ਆਇਲ ਆ ਬਹੁਤ ਛੇਤੀ ਇਸ ਕੜਾਹੀ ਵਿੱਚ ਹੁੰਦਾ, ਕਿਉਂਕਿ ਕੜਾਹੀ ਗਰਮ ਬਹੁਤ ਜ਼ਿਆਦਾ ਹੋ ਜਾਂਦੀ ਆ। ਲੋਹਾ ਆ, ਲੋਹਾ ਜਿਹੜਾ ਆ ਉਹ ਬਹੁਤ ਛੇਤੀ ਗਰਮ ਹੋ ਜਾਂਦਾ ਆ। ਇਸ ਤਰੀਕੇ ਨਾਲ ਦੇਖੋ, ਵਾਹ, ਮੈਨੂੰ ਲੱਗਦਾ ਮੈਨੂੰ ਆਪਣਾ ਢਾਬਾ ਖੋਲ੍ਹ ਲੈਣਾ ਚਾਹੀਦਾ ਆ। ਮੈਂ ਲਾਈਕ ਕਰਦੀ ਹਾਂ, ਮੈਂ ਫੂਡ ਬਣਾਉਣਾ ਬਹੁਤ ਜ਼ਿਆਦਾ ਲਾਈਕ ਕਰਦੀ ਹਾਂ। ਸੋ ਕਦੀ ਕਦੀ ਮੇਰੇ ਨਿਆਣੇ ਕਹਿੰਦੇ ਹੁੰਦੇ ਆ, ਮੰਮਾ ਤੁਸੀਂ ਸ਼ੈਫ ਕਿਚਨ ਵਿੱਚ ਜਾਓ, ਤੁਸੀਂ ਜਿੱਤ ਕੇ ਆਉਂਗੇ। ਹਾਂ, ਮੈਂ ਸਾਰੇ ਤਰ੍ਹਾਂ ਦੇ ਬਣਾ ਦਿੰਦੀ, ਮੈਂ ਕੈਨੇਡੀਅਨ ਫੂਡ ਵੀ ਬਣਾ ਲੈਂਦੀ ਹਾਂ। ਸੋ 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 ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਨੂੰ ਇੱਕ ਦੂਜੇ ਦੇ ਬਲੌਗਾਂ ਤੋਂ ਜ਼ਰੂਰ ਸਿੱਖਣੀਆਂ ਚਾਹੀਦੀਆਂ ਆ। ਸੋ ਪਤਾ ਨਹੀਂ ਹੁੰਦਾ ਕਿ ਇਸ ਭੈਣ ਭਰਾ ਨੇ ਇਸ ਚੀਜ਼ ਨੂੰ ਬਣਾ ਲੈਣਾ ਆ। ਸੋ ਮੇਰਾ ਇੱਕ ਬਹੁਤ ਯੰਗ ਫਾਲੋਅਰ ਆ, ਉਹ ਕਹਿੰਦਾ ਸੀਗਾ, ਆਂਟੀ ਮੈਂ ਤੁਹਾਡਾ ਜਿਹੜਾ ਨਿੰਬੂ ਦਾ ਅਚਾਰ ਆ ਉਹ ਵੀ ਬਣਾਉਣਾ ਸਿੱਖ ਲਿਆ। ਮੈਂ ਉਹਦਾ ਧੰਨਵਾਦ ਕਰਦੀ ਹਾਂ। ਇਸੇ ਤਰੀਕੇ ਨਾਲ ਮੇਰੀਆਂ ਰੈਸਪੀਆਂ ਸਿੱਖਦੇ ਰਿਹਾ ਕਰੋ। ਇਹ ਸਾਡੀਆਂ ਘਰੇਲੂ ਚੀਜ਼ਾਂ ਹੈਗੀਆਂ, ਘਰੇਲੂ ਗੱਲਾਂ ਆ, ਪਰ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ। ਆਪਾਂ ਬਾਜ਼ਾਰ ਤੋਂ ਜਾ ਕੇ, ਢਾਬਿਆਂ ਤੋਂ ਜਾ ਕੇ ਚੀਜ਼ਾਂ ਖਾਂਦੇ ਆ, ਸੋ ਸੇਮ ਇੱਦਾਂ ਦੀਆਂ ਹੀ ਬਣਾਈਆਂ ਹੁੰਦੀਆਂ ਆ। ਸੋ ਜਿਹੜੀ ਘਰੇਲੂ ਹੁੰਦੀ ਆ ਉਹ ਤੁਸੀਂ ਦੋ ਟਾਈਮ ਖਾ ਸਕਦੇ, ਕਿਉਂਕਿ ਜ਼ਿਆਦਾ ਫੂਡ ਬਣ ਜਾਂਦਾ ਆ। ਸੋ ਮੈਂ thank you ਕਰੂੰਗੀ ਸਾਰਿਆਂ ਦਾ ਜਿਹੜੇ ਮੈਨੂੰ ਬਲੌਗ ਦੇਖਦੇ ਆ। ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਸ ਤਰੀਕੇ ਦੇ ਮੇਰੇ ਬਲੌਗ ਲੱਗਦੇ ਆ। ਉਸ ਤੋਂ ਬਾਅਦ ਫਿਰ ਮੈਂ ਬਣਾਇਆ ਬੂੰਦੀ ਵਾਲਾ ਖੱਟਾ। ਅੱਜ ਸਾਰਾ ਕੁਝ ਕਰਾਰਾ ਕਰਾਰਾ ਹੀ ਬਣਾਉਂਗੀ। ਖਾਣ ਵਾਲੇ ਜਾਂ ਤਾਂ ਖਾ ਗਏ ਜਾਂ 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 ਸੀਸੀ ਕਰਦੇ ਰਹਿ ਗਏ। ਬੂੰਦੀ ਵਾਲੇ ਖੱਟੇ ਦੇ ਵਿੱਚ ਵੀ ਮੈਂ ਹਰੀਆਂ ਮਿਰਚਾਂ ਪਾਈਆਂ ਆ, ਲੂਣ ਪਾਇਆ ਅਤੇ ਪੀਸਿਆ ਹੋਇਆ ਧਨੀਆ ਪਾਇਆ। That's it, ਇਸ ਤੋਂ ਜ਼ਿਆਦਾ ਮੈਂ ਕੁਛ ਨਹੀਂ ਪਾਇਆ। ਮੈਂ ਥੋੜ੍ਹਾ ਜਿਹਾ ਖੱਟਾ ਗਾੜ੍ਹਾ ਬਣਾਉਂਗੀ ਕਿਉਂਕਿ ਚੌਲਾਂ ਦੇ ਉੱਤੇ ਪਾ ਕੇ ਖਾਣ ਨੂੰ ਥੋੜ੍ਹਾ ਮਜ਼ਾ ਆਊਗਾ ਇਸ ਤਰੀਕੇ ਦੇ ਨਾਲ। ਫਿਰ ਇਹ ਤਾਂ ਜਿਹੜਾ ਦਹੀਂ ਦਾ ਖੱਟਾ ਬਣਾਉਂਦੀ ਹਾਂ ਮੈਂ ਆਲਵੇਜ਼। That's it. ਸੋ ਇਹ ਮੇਰਾ ਸਾਰਾ ਕੁਛ ਰੈਡੀ ਹੋ ਚੁੱਕਾ ਆ। ਸੋ ਇਹ ਮੇਰੀ ਥਾਲੀ ਜਿਹੜੀ ਰੈਡੀ ਹੋ ਚੁੱਕੀ ਹੈ, ਇਹਦੇ ਵਿੱਚ ਦਿਖਾਉਂਦੀ ਹਾਂ। ਇਹ ਦੇਖੋ ਬੂੰਦੀ ਵਾਲਾ ਖੱਟਾ, ਇਹ ਦੇਖੋ ਦਾਲ, ਇਹ ਦੇਖੋ ਚੌਲ, ਇਹ ਦੇਖੋ ਚਿਪਸ, ਇਹ ਦੇਖੋ ਜਿਹੜਾ ਮੈਂ ਚੋਖਾ ਬਣਾਇਆ ਆਲੂ ਦਾ। ਸੋ ਇਹ ਮੇਰੇ ਘਰ ਦਾ ਅਚਾਰ ਜਿਹੜਾ ਮੈਂ ਅਚਾਰ ਬਣਾਇਆ ਸੀ, ਇਹਦੇ ਨਾਲ ਗੰਢਾ ਅਤੇ ਖੀਰਾ। ਹੁਣ ਤੁਸੀਂ ਮੈਨੂੰ ਦੱਸੋ ਇਹ ਥਾਲੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਹ ਜਿਹੜਾ ਮੇਰਾ ਘਰ ਦਾ ਥਾ ਜਿਹੜਾ ਅਚਾਰ ਬਣਾਇਆ ਸੀ ਉਹ ਇੰਨਾ ਹੀ ਰਹਿ ਗਿਆ।
ਸੋ ਇਸ ਤਰੀਕੇ ਦੇ ਨਾਲ ਮੈਂ ਇਹ ਥਾਲੀ ਰੈਡੀ ਕਰਤੀ ਆ। ਇਹਨੂੰ ਕਹਿੰਦੇ ਆ ਬਿਹਾਰੀ ਖਾਣਾ, ਕਿਉਂਕਿ ਜਦੋਂ ਗਰਮੀਆਂ ਆਉਂਦੀਆਂ ਆ, ਉੱਥੇ ਇਸ ਤਰੀਕੇ ਦੇ ਨਾਲ ਜਿਹੜੇ ਯੂਪੀ ਦੇ ਲੋਕ ਆ, ਉਹ ਇਸ ਤਰੀਕੇ ਦੇ ਨਾਲ ਖਾਂਦੇ ਆ। ਸੋ ਇਹ ਬਹੁਤ ਫੇਮਸ ਆ। ਸੋ ਮੇਰੇ ਘਰ ਦਾ ਇਹ ਸਭ ਤੋਂ ਫੇਮਸ ਖਾਣਾ ਆ। ਜਦੋਂ ਇਹਨੂੰ ਬਣਾਉਣਾ ਹੁੰਦਾ ਹੈ, ਫਿਰ ਸਾਰਾ ਦਿਨ ਲੱਗ ਜਾਂਦਾ ਹੈ। ਆਲਮੋਸਟ ਹੁਣ ਮੈਨੂੰ ਚਾਰ ਪੰਜ ਘੰਟੇ ਹੋ ਗਏ ਆ। ਸੋ ਹੁਣ ਜਾ ਕੇ ਇਹ ਪੂਰਾ ਹੋਇਆ। ਸੋ ਚਟਣੀ ਹੈ ਨਹੀਂ ਗੀ ਇਹਦੇ ਨਾਲ, ਇਹਨਾਂ ਚਟਣੀ ਵੀ ਪੁਦੀਨੇ ਦੀ ਪਾਉਂਦੇ ਆ, ਸੋ ਉਹ ਹੈ ਨਹੀਂ ਸੀਗੀ। ਸੋ ਇਸ ਕਰਕੇ ਮੇਰੇ ਨਾਲ ਗੰਢਾ ਤੇ ਆਹ ਜਿਹੜੇ ਆ ਅਚਾਰ ਆ, ਇਹ ਰੱਖ ਦਿੱਤੇ ਆ। ਸੋ thank you ਕਰੋ ਸਾਰੇ ਜਣੇ ਮੇਰਾ, ਤੁਹਾਨੂੰ ਮੈਂ ਇੱਕ ਬਹੁਤ ਵਧੀਆ ਰੈਸਪੀ ਦਿੱਤੀ ਆ। ਸੋ ਹੁਣ ਮੈਂ ਇਸ ਜ਼ਾਇਕੇ ਦਾ ਆਨੰਦ ਲੈਂਦੀ ਆ। ਸੋ ਮੈਂ ਤੁਹਾਨੂੰ ਪਹਿਲਾਂ ਮੈਂ ਬਾਬਾ ਜੀ ਨੂੰ ਭੋਗ ਲਵਾਉਂਗੀ, ਉਸ ਤੋਂ ਬਾਅਦ ਫਿਰ ਮੈਂ ਦੱਸੂੰਗੀ ਕਿੱਦਾਂ ਇਹਨੂੰ ਖਾ ਕੇ ਕਿੱਦਾਂ ਦਾ ਮਜ਼ਾ ਆਇਆ। Thank you. ਸੋ ਮੇਰਾ ਖਾਣਾ ਜਿਹੜਾ ਆ ਟੇਬਲ ਦੇ ਉੱਤੇ ਆ ਚੁੱਕਾ ਆ। ਸੋ ਹੁਣ ਮੈਂ ਇਹ ਜ਼ਾਇਕਾ ਖਾ ਕੇ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਦਾ ਲੱਗਿਆ। ਮੇਰੇ ਟੇਬਲ ਦੇ ਉੱਤੇ ਖਲਾਰਾ ਬਹੁਤ ਸਾਰਾ ਪਿਆ ਹੈ, ਕਿਉਂਕਿ ਕ੍ਰਿਸਮਸ ਟਰੀ ਨੂੰ ਸਜਾਉਣਾ ਆ, ਸੋ ਕਾਫੀ ਚੀਜ਼ਾਂ ਲਿਆ ਕੇ ਰੱਖੀਆਂ ਗਈਆਂ ਆ। ਸੋ ਇਸ ਕਰਕੇ ਸੋ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਦਾ ਇਹਦਾ ਖਾਣਾ ਲੱਗਿਆ। ਕੈਮਰਾਮੈਨ ਤਾਂ ਮੇਰੇ ਕੋਲ ਹੈ ਨਹੀਂਗਾ ਜਿਹਨੇ ਮੇਰੀ ਮੂਵੀ ਬਣਾਉਣੀ ਹੈ ਇਸ ਵੇਲੇ, ਉਹ ਬਾਹਰ ਗਏ ਹੋ ਆ। ਸੋ ਮੈਂ ਆਪ ਹੀ ਤੁਹਾਨੂੰ ਦਿਖਾਉਂਦੀ ਹਾਂ। ਸੋ ਇਹ ਮੇਰੀ ਦਾਲ ਦੇਖੋ। ਸੋ ਇਸ ਜ਼ਾਇਕੇ ਦਾ ਮੈਂ ਹੁਣ ਟੇਸਟ ਲੈ ਕੇ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰੀਕੇ ਦਾ ਬਣਿਆ। ਬਹੁਤ ਸਵਾਦ ਦਾਲ ਆ ਮੁੰਨਾ ਦੇ ਢਾਬੇ ਦੀ। ਤੁਸੀਂ ਵੀ ਇੱਕ ਵਾਰ ਜ਼ਰੂਰ ਆਓ ਤੇ ਇਸ ਦਾਲ ਦਾ ਆਨੰਦ ਲਓ। ਹੁਣ ਮੈਂ ਦੋ ਦੂਜੀ ਜਿਹੜੀ ਪਲੇਟ ਆ, ਉਹ ਉੱਪਰ ਨੂੰ ਚੱਕਦੀ ਹਾਂ, ਚੱਕ ਕੇ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹ ਮੇਰਾ ਹੈਗਾ ਖੱਟਾ ਬੂੰਦੀ ਵਾਲਾ, ਦੇਖੋ ਗਾੜਾ ਗਾੜਾ ਖੱਟਾ, ਹਰ ਚੀਜ਼ ਇਹਦੇ ਵਿੱਚ ਪੂਰੀ ਆ। ਇਹ ਹੈਗਾ ਦੇਖੋ ਚਿਪਸ ਜਿਹੜੇ ਮੈਂ ਬਣਾਏ ਆ, ਉਹ ਦੇਖੋ ਕਿੰਨੇ ਸਵਾਦ ਆ, ਕਰੰਚੀ ਕਰੰਚੀ ਚਿਪਸ ਆ। ਇਹ ਹੈਗਾ ਮੇਰਾ ਜਿਹੜਾ ਚੋਖਾ ਬਣਾਇਆ ਗਿਆ, ਇਹਦੇ ਵਿੱਚੋਂ ਬਹੁਤ ਟੇਸਟੀ ਸਮੈਲ ਆਉਂਦਾ ਹੈ ਮਸਟਰਡ ਆਇਲ ਦਾ। ਸੋ ਇਹ ਮੇਰੇ ਚੌਲ ਦੇਖੋ ਕਿੰਨੇ ਵਧੀਆ ਬਣੇ ਆ। ਸੋ ਤੁਸੀਂ ਵੀ ਇੱਦਾਂ ਚੀਜ਼ਾਂ ਬਣਾਇਆ ਕਰੋ ਘਰ ਫੈਮਿਲੀ ਵਾਸਤੇ, ਜਿਹੜੀਆਂ ਤੁਸੀਂ ਬੜੇ ਆਨੰਦ ਦੇ ਨਾਲ ਖਾ ਸਕੋ। ਬਹੁਤ ਸਵਾਦ ਆ। ਮੈਂ ਜ਼ਿਆਦਾ ਚਾਹੂੰਗੀ ਮੈਂ ਇਸ ਤਰੀਕੇ ਦੇ ਨਾਲ ਖਾਵਾਂ। ਅੱਜ ਮੇਰਾ ਦਿਲ ਕਰਦਾ ਆ ਕਿ ਇਸ ਤਰੀਕੇ ਨਾਲ ਖਾਵਾਂ। ਜਦੋਂ ਆਪਾਂ ਇੰਡੀਆ ਹੁੰਦੇ ਸੀ, ਆਪਾਂ ਖਾਂਦੇ ਹੁੰਦੇ ਸੀ ਇੱਦਾਂ, ਚੰਗਾ ਲੱਗਦਾ ਜਦੋਂ ਅਸੀਂ ਆਪਣੀ ਫੈਮਿਲੀ ਵਾਸਤੇ ਇਸ ਤਰੀਕੇ ਦੇ ਨਾਲ ਮਿਹਨਤ ਕਰਦੇ ਹਾਂ ਔਰ ਵਧੀਆ ਵਧੀਆ ਖਾਣੇ ਬਣਾਉਂਦੇ ਹਾਂ। ਇਹ ਸੀ ਅੱਜ ਮੇਰਾ ਬਿਹਾਰੀ ਖਾਣਾ। ਸੋ ਮੈਂ ਹੋਪ ਕਰਦੀ ਹਾਂ ਤੁਸੀਂ ਸਾਰਿਆਂ ਨੇ ਬਹੁਤ ਲਾਈਕ ਕੀਤਾ ਹੋਊਗਾ। ਸੋ ਮਿਲਦੀ ਹਾਂ ਤੁਹਾਨੂੰ ਮੈਂ ਨੈਕਸਟ ਬਲੌਗ ਦੇ ਵਿੱਚ, ਜਦੋਂ ਮੈਂ ਕ੍ਰਿਸਮਸ ਟਰੀ ਸਜਾਉਣਾ ਆ। ਇਸ ਵੀਕ ਮੇਰਾ ਆਹੀ ਬਲੌਗ ਆ। Thank you.